Punjab ਨੂੰ ਅੰਗਰੇਜ਼ਾਂ ਨੇ ਗੁਲਾਮ ਬਣਾਉਣ ਲਈ ਲਹੂ ਵੀਟਵੀਂ ਲੜਾਈ ਲੜਨੀ ਪਈ। ਜਿਹੜਾ ਜੰਗਨਾਮਾ ਸਿੰਘਾਂ ਤੇ ਫਰੰਗੀਆਂ ਦਾ Punjab ਸ਼ਾਹ ਮੁਹੰਮਦ ਨੇ ਲਿਖਿਆ ਨਾ, ਉਹਦੇ ਵਿੱਚ ਜਿਹੜਾ ਉਹਨੇ ਲਿਖਿਆ, ਸ਼ਾਹ ਮੁਹੰਮਦ ਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ।
ਹੂੰ
ਇਸ ਕਰਕੇ ਉਦੋਂ ਦੀ Punjab ਤੇ ਅੱਖ ਸੀ ਵੀ ਇਹ ਜਿਹੜੀ ਧਰਤੀ ਹੈ, ਜਿਹੜੇ ਇੱਥੋਂ ਦੇ ਲੋਕ ਨੇ, ਇਹ ਜ਼ੁਲਮ ਦੇ ਖਿਲਾਫ, ਧੱਕੇ ਦੇ ਖਿਲਾਫ, ਦਾਬੇ ਦੇ ਖਿਲਾਫ ਆਜ਼ਾਦੀ ਲਈ ਲੜਨ ਲਈ ਸਿਰ ਧੜ ਦੀ ਬਾਜੀ ਲਾਉਂਦੇ ਨੇ।
ਹੂੰ
ਅਠਾਨਵੇਂ ਸਾਲ ਦੇ ਵਿੱਚ ਜਿਹੜੇ Punjab ਦੇ ਵਿੱਚ ਸਰਕਾਰੇ ਖਾਲਸਾ ਸੀ, ਜਿਵੇਂ ਕਿਹਾ ਨਾ ਵੀ ਸਾਰੇ ਸੁਖੀ ਵਸਦੇ ਸੀ, ਸ਼ਾਹ ਮੁਹੰਮਦ ਨੇ ਬੜਾ ਵਿਸਥਾਰ ਦੇ ਵਿੱਚ ਉਹਦੇ ਗੱਲਾਂ ਕੀਤੀਆਂ ਨੇ।
ਹੂੰ ਹੂੰ।
ਗਿਆਰਾਂ ਪਰਸੈਂਟ ਸਿੱਖ ਸੀ। ਤੁਸੀਂ ਇਹ ਦੇਖੋ, ਪੈਂਹਠ ਪਰਸੈਂਟ ਦੇ ਜਿਹੜੇ ਸੱਠ ਪਰਸੈਂਟ ਦੇ ਜਿਹੜੇ ਮੁਸਲਮਾਨ ਸੀ, ਅਠਾਰਾਂ ਵੀਹ ਪਰਸੈਂਟ ਹਿੰਦੂ ਸੀ, ਬਾਕੀ ਹੋਰ ਸੀ। ਸਰਕਾਰੇ ਖਾਲਸਾ ਸੀ, ਕਿਸੇ ਨੂੰ ਕੋਈ ਰੌਲਾ ਨਹੀਂ ਸੀ।